ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਚਾਰ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਪਰਸੋਂ ਤੋਂ ਅੱਜ ਤੀਸਰਾ ਦਿਨ ਹੈ। ਅਸੀਂ ਪਹਿਲੇ ਭਾਗ ਦੇ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਇਹ ਜਾਤ ਪਾਤ ਊਚ ਨੀਚ ਪਰਮੇਸ਼ਰ ਨੇ ਬਣਾਏ ਨੇ। ਕੱਲ੍ਹ ਇੱਕ ਸ਼ਬਦ ਪੂਰਾ ਭਗਤ ਕਬੀਰ ਸਾਹਿਬ ਜੀ ਦਾ ਉਚਾ- ਵਿਚਾਰ ਕੀਤਾ ਸੀ ਔਰ ਉਦੋਂ ਮੈਂ ਬੇਨਤੀ ਕੀਤੀ ਸੀ ਕਿ ਭਗਤ ਕਬੀਰ ਸਾਹਿਬ ਜੀ ਦੇ ਦੋ ਐਸੇ ਸ਼ਬਦ ਨੇ ਜਿਹੜੇ ਇਸ ਵਿਸ਼ੇ ਦੇ ਉੱਤੇ ਸਾਨੂੰ ਇੱਕ ਚਾਨਣ ਮੁਨਾਰੇ ਵਾਂਗੂ ਚਮਕਦੇ ਨਜ਼ਰ ਆਉਂਦੇ ਨੇ, ਪੂਰੇ ਸ਼ਬਦ ਹੀ ਇਸ ਵਿਸ਼ੇ ਨਾਲ ਸੰਬੰਧਿਤ ਨੇ। ਔਰ ਮੈਂ ਕੱਲ੍ਹ ਜਿਵੇਂ ਬੇਨਤੀ ਕੀਤੀ ਸੀ, ਕਿਉਂਕਿ ਭਗਤ ਕਬੀਰ ਸਾਹਿਬ ਜੀ ਉਸ ਸਮਾਜ ਦੇ ਵਿੱਚੋਂ ਉਹਨਾਂ ਨੂੰ ਗਿਣਿਆ ਗਿਆ, ਮਿੱਥਿਆ ਗਿਆ, ਜਿਹਨੂੰ ਬ੍ਰਾਹਮਣ ਨੇ ਸ਼ੂਦਰ ਸਮਾਜ ਆਖਿਆ, ਨੀਚ ਸਮਾਜ ਆਖਿਆ, ਲੇਕਿਨ ਸਤਿਗੁਰੂ ਨੇ ਉਹਨਾਂ ਉੱਤੇ ਇੰਨੀ ਬਖਸ਼ਿਸ਼ ਕੀਤੀ, ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਉਹਨਾਂ ਨੇ ਅਕਾਲ ਪੁਰਖ ਦੀ ਥਾਂ ਪਾ ਲਈ, ਉਹਦੇ ਚਰਨਾਂ ਨਾਲ ਜੁੜ ਗਏ, ਇੰਨੀ ਸੋਝੀ ਪ੍ਰਾਪਤ ਕੀਤੀ ਕਿ ਸਾਰੇ ਸੰਸਾਰ ਨੂੰ ਇਸ ਵਿਸ਼ੇ ਦੇ ਉੱਤੇ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਵੇਂ ਭਰਮ ਭੁਲੇਖਿਆਂ 'ਚ ਸਮਾਜ ਨੂੰ ਪਾਇਆ ਹੋਇਆ। ਉਹਨਾਂ ਦਾ ਹੀ ਅੱਜ ਇਹ ਦੂਸਰਾ ਸ਼ਬਦ ਹੈ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨਾ ਹੈ, ਜਿੱਥੇ ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਅੱਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੈ, ਨਾ ਕਛ ਪੋਚ ਮਾਟੀ ਕੇ ਭਾਂਡੈ, ਨਾ ਕਛ ਪੋਚ ਕੁਮਾਰ ਕੁੰਭਾਰੈ। ਸਭ ਮੈਂ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਹੁਕਮ ਪਛਾਣੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਅੱਲਾਹ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਫੈਸਲਾ ਕਰਕੇ ਦੱਸਤਾ ਭਗਤ ਕਬੀਰ ਸਾਹਿਬ ਨੇ, ਔਰ ਕਹਿੰਦੇ ਮੇਰੀ ਸਾਰੀ ਸ਼ੰਕਾ ਖਤਮ ਹੋ ਗਈ। ਕਹੋ ਕਬੀਰ ਮੇਰੀ ਸ਼ੰਕਾ ਨਾਸੀ, ਸਾਰੇ ਭਰਮ ਖਤਮ ਹੋ ਗਏ ਨੇ। ਰਹਾਉ ਦੀ ਪੰਕਤੀ ਜੋ ਸ਼ਬਦ ਦਾ ਕੇਂਦਰੀ ਭਾਵ ਹੁੰਦੀ ਹੈ, ਜਿਹਦੇ ਵਿੱਚ ਸਾਰੇ ਸ਼ਬਦ ਦਾ ਤੱਤਸਾਰ ਹੁੰਦਾ ਹੈ, ਉਹਦੇ ਵਿੱਚ ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਲੋਗਾ ਭਰਮ ਨਾ ਭੂਲੋ ਭਾਈ। ਇਹ ਸੰਸਾਰ ਦੇ ਲੋਕੋ ਭਰਮਾਂ 'ਚ ਨਾ ਪਵੋ, ਤੁਹਾਨੂੰ ਭਰਮਾਂ 'ਚ ਪਾ ਦਿੱਤਾ ਗਿਆ, ਮਨੁੱਖ ਮਨੁੱਖ 'ਚ ਵੰਡੀਆਂ ਪਾ ਦਿੱਤੀਆਂ ਗਈਆਂ ਨੇ।
ਇਹਨਾਂ ਭਰਮਾਂ ਚੋਂ ਨਿਕਲ ਆਓ। ਖਾਲਕ ਖਲਕ, ਪਰਮੇਸ਼ਰ ਕੀ ਹੈ? ਖਾਲਕ ਖਲਕ, ਉਹਦੀ ਬਣਾਈ ਖਲਕਤ, ਉਹਦੀ ਬਣਾਈ ਦੁਨੀਆ, ਇਹੀ ਪਰਮੇਸ਼ਰ ਹੈ। ਕਿਉਂ? ਖਲਕ ਮੈਂ ਖਾਲਕ, ਕਿਉਂਕਿ ਪਰਮੇਸ਼ਰ ਆਪਣੀ ਇਸ ਬਣਾਈ ਹੋਈ ਸੰਸਾਰ ਦੇ ਵਿੱਚ ਹੀ ਵਸਦਾ ਹੈ, ਖਲਕ ਦੇ ਵਿੱਚ ਹੀ ਵਸਦਾ ਹੈ, ਲੋਕਾਂ ਵਿੱਚ ਹੀ ਵਸਦਾ ਹੈ, ਮਨੁੱਖਾਂ 'ਚ ਹੀ ਵਸਦਾ ਹੈ, ਜੀਵਾਂ ਵਿੱਚ ਹੀ ਵਸਦਾ ਹੈ। ਖਲਕ ਮੈਂ ਖਾਲਕ ਕਿਵੇਂ ਵਸਦਾ ਹੈ? ਪੂਰ ਰਹਿਓ ਸਰਬ ਠਾਈ, ਹਰ ਜਗ੍ਹਾ ਦੇ ਉੱਤੇ ਉਹ ਆਪ ਹੀ ਪੂਰਿਆ ਹੋਇਆ, ਆਪ ਹੀ ਪੂਰਨ ਹੈ, ਆਪ ਹੀ ਸਮਾਇਆ ਹੋਇਆ ਹਰ ਸ਼ੈ ਦੇ ਵਿੱਚ। ਉਹਦਾ ਇੱਕ ਰੂਪ ਹੈ ਜਿਹੜਾ ਅਸੀਂ ਦੇਖ ਰਹੇ ਹਾਂ। ਕਿੰਨਾ ਫੈਸਲਾ ਕੁਨ ਰਹਾਉ ਦੀ ਪੰਕਤੀ ਹੈ, ਜਿੱਥੇ ਐਨ ਸਾਰੀ ਗੱਲ ਇੱਕੋ ਰਹਾਉ ਦੀ ਪੰਕਤੀ ਦੇ ਵਿੱਚ ਹੀ ਕਲੀਅਰ ਕਰ ਦਿੱਤੀ ਹੈ। ਹੁਣ ਉਹਨੂੰ ਖੋਲ੍ਹ ਕੇ ਸਾਨੂੰ ਸਮਝਾਉਂਦੇ ਨੇ, ਬਖਸ਼ਿਸ਼ ਕਰਦੇ ਨੇ, ਅੱਵਲ ਅੱਲ੍ਹਾ ਨੂਰ ਉਪਾਇਆ। ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਨੂਰ ਪੈਦਾ ਹੋਇਆ, ਉਹਦੀ ਜੋਤ ਪੈਦਾ ਹੋਈ, ਉਹ ਪ੍ਰਕਾਸ਼ਮਾਨ ਹੋਇਆ। ਉਸ ਤੋਂ ਫਿਰ ਕੁਦਰਤ ਬਣੀ, ਕੁਦਰਤ ਕੇ ਸਭ ਬੰਦੇ, ਜਿਹੜੇ ਸਾਰੇ ਬੰਦੇ ਨੇ, ਸਾਰੇ ਮਨੁੱਖ ਨੇ, ਉਹਦੀ ਕੁਦਰਤ ਦੇ ਬਣਾਏ ਹੋਏ ਨੇ, ਉਹਦੀ ਕੁਦਰਤ ਦੇ ਅਨੁਸਾਰ, ਨਿਯਮ ਅਨੁਸਾਰ ਬਣੇ ਨੇ, ਕੁਦਰਤ ਕੇ ਸਭ ਬੰਦੇ। ਔਰ ਇਹ ਸਭ ਉਸ ਇੱਕ ਤੋਂ ਹੀ ਪੈਦਾ ਹੋਏ ਨੇ ਜਿਹੜਾ ਅਵਲ ਅੱਲ੍ਹਾ ਨੂਰ ਉਪਾਇਆ, ਏਕ ਨੂਰ ਤੇ ਸਭ ਜਗ ਉਪਜਿਆ। ਜੋ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਉਹੀ ਗੱਲ ਹੀ ਭਗਤ ਕਬੀਰ ਸਾਹਿਬ ਜੀ ਸਮਝਾ ਰਹੇ ਨੇ, ਏਕ ਨੂਰ ਤੇ ਸਭ ਜਗ ਉਪਜਿਆ। ਫਿਰ ਜਾਰੇ ਸਾਰੇ ਇੱਕੋ ਨੂਰ ਤੋਂ ਹੀ ਪੈਦਾ ਹੋਏ ਨੇ, ਇੱਕ ਅਕਾਲ ਪੁਰਖ ਦਾ ਹੀ ਸਰੂਪ ਹੈ। ਫਿਰ ਕੌਣ ਭਲੇ ਕੋ ਮੰਦੇ, ਚੰਗਾ ਕਿਹੜਾ ਮਾੜਾ ਕਿਹੜਾ। ਉਸ ਅਕਾਲ ਪੁਰਖ ਦੇ ਲਿਖੇ ਲੇਖਾਂ ਅਨੁਸਾਰ ਸਭ ਆਪਣਾ ਆਪਣਾ ਕਰਮ ਕਮਾ ਰਹੇ ਨੇ। ਉਹਨੇ ਲੇਖ ਲਿਖੇ ਨੇ, ਜਿਵੇਂ ਅਸੀਂ ਕਰਮ ਕੀਤੇ, ਅਸੀਂ ਕਰਮ ਕਰੀ ਜਾਂਦੇ ਹਾਂ, ਉਸ ਲੇਖ ਲਿਖੀ ਜਾਂਦਾ ਹੈ, ਉਹਦੇ ਹਿਸਾਬ ਨਾਲ ਫਿਰ ਸਾਰੇ ਕਰਮ ਚੱਲੀ ਜਾਂਦੇ ਨੇ। ਕੋਈ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਇਸ ਗੱਲ ਨੂੰ ਪਛਾਣ ਲੈਂਦੇ ਨੇ ਕਿ ਮੈਂ ਹੁਣ ਕਰਮ ਜਿਹੜੇ ਨੇ, ਹੁਣ ਲੇਖ ਉਹੋ ਜਿਹੇ ਲਿਖਾਂ ਜਿਹੜੇ ਭਲੇ ਕਰਮ ਹੋਣ, ਭਲੇ ਲੇਖ ਹੋਣ। ਦੂਸਰੇ ਬੰਦ 'ਚ ਭਗਤ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ। ਆਹ ਜਿਹੜਾ ਤੁਹਾਨੂੰ ਕੁਝ ਸ਼ਕਲਾਂ ਦੇ ਵਿੱਚ ਫਰਕ ਨਜ਼ਰ ਆਉਂਦਾ ਹੈ, ਇੱਕ ਤੇ ਹਰ ਮਨੁੱਖ ਦੀ ਸ਼ਕਲ ਦੇ ਵਿੱਚ ਹੀ ਫਰਕ ਹੈ, ਫਿਰ ਇਲਾਕੇ ਇਲਾਕੇ ਦੇ ਨਾਲ ਕੁਝ ਉਹਦੀ ਬਣਾਵਟ ਦੇ ਵਿੱਚ, ਉਹਦੀ ਰੰਗਤ ਵਿੱਚ ਫਰਕ ਬਣ ਜਾਂਦਾ ਪੈ ਜਾਂਦਾ ਹੈ।
ਉਹਨੇ ਕੁਦਰਤ ਦਾ ਖੇਲ ਇਹੋ ਜਿਹਾ ਬਣਾਇਆ, ਉਹਦਾ ਪ੍ਰਭਾਵ ਸਾਡੇ ਸਰੀਰ 'ਤੇ ਜਿਹੋ ਜਿਹਾ ਪੈਂਦਾ ਹੈ, ਉਹੋ ਜਿਹੇ ਕੁਝ ਬਣਤਰ ਬਣਨ ਲੱਗ ਪੈਂਦੀ ਹੈ, ਉਹੋ ਜਿਹਾ ਕੋਈ ਰੂਪ ਰੰਗ ਚੜ੍ਹਨ ਲੱਗ ਪੈਂਦਾ। ਲੇਕਿਨ ਬਣਾਇਆ ਤਾਂ ਸਾਰਾ ਬਿਲਕੁਲ ਉਹ ਨਹੀਂ ਹੈ, ਬਿਲਕੁਲ ਇਸ ਤਰ੍ਹਾਂ ਹੀ ਜਿਹੜੇ ਵੀ ਕੁੰਭਾਰ ਜਿਹੜਾ ਹੈ ਭਾਂਡੇ ਬਣਾਉਂਦਾ ਹੈ। ਅੱਜ ਕੱਲ੍ਹ ਤਾਂ ਮਿੱਟੀ ਦੇ ਭਾਂਡਿਆਂ ਦਾ ਰਿਵਾਜ਼ ਨਹੀਂ ਰਿਹਾ, ਪਹਿਲਾਂ ਤਾਂ ਬਹੁਤਾ ਰਿਵਾਜ਼ ਮਿੱਟੀ ਦੇ ਭਾਂਡਿਆਂ ਦਾ ਹੁੰਦਾ ਸੀ, ਲੇਕਿਨ ਕੁੰਭਾਰ ਤਾਂ ਅੱਜ ਵੀ ਨੇ, ਅੱਜ ਵੀ ਕਈ ਕੁਝ ਬਣਾਉਂਦੇ ਨੇ। ਉਹ ਮਟਕੇ ਵੀ ਬਣਾਉਂਦੇ ਨੇ, ਉਹ ਗੜਵੇ ਵੀ ਬਣਾਉਂਦੇ ਨੇ, ਉਹ ਪੌਦੇ ਲਗਾਉਣ ਵਾਲੇ ਗਮਲੇ ਵੀ ਬਣਾਉਂਦੇ ਨੇ, ਪਤਾ ਨਹੀਂ ਕੀ ਕੀ ਕੁਝ ਬਣਾਉਂਦੇ ਨੇ, ਕੀ ਕੀ ਕੁਝ ਗਿਣਿਆ ਜਾ ਸਕਦਾ ਹੈ। ਇੱਕੋ ਮਿੱਟੀ ਹੁੰਦੀ ਹੈ, ਸਿਰਫ ਉਹਦਾ ਰੂਪ ਬਦਲੀ ਜਾਂਦਾ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ। ਇਸ ਤਰ੍ਹਾਂ ਹੀ ਉਸ ਅਕਾਲ ਪੁਰਖ ਨੇ ਇੱਕੋ ਜਿਹੀ ਉਹ ਪੰਜ ਤੱਤਾਂ ਦਾ ਸਰੀਰ ਸਾਰਾ ਜਿਹੜਾ ਬਣਾਇਆ, ਇੱਕੋ ਮਿੱਟੀ ਹੈ, ਅਲੱਗ-ਅਲੱਗ ਤਰੀਕੇ ਨਾਲ ਬਣਾਈ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੇ। ਹੁਣ ਇਹ ਕਹੀਏ ਵੀ ਇਹ ਕੁਮ੍ਹਾਰ ਦੇ ਵਿੱਚ ਕਸਰ ਹੈ ਵੀ ਉਹਨੇ ਕਿਤੇ ਘੜਾ ਬਣਾ ਤਾ ਹੈ, ਕਿਤੇ ਸੁਰਾਹੀ ਬਣਾਤੀ ਹੈ, ਕਿਤੇ ਮਟ ਮਟਕਾ ਬਣਾ ਤਾ ਹੈ, ਕਿਤੇ ਹੋਰ ਭਾਂਡੇ ਬਣਾ ਦਿੱਤੇ ਨੇ। ਨਹੀਂ, ਇਹ ਉਹਦੀ ਕਲਾਕਾਰੀ ਹੈ। ਉਹਨੇ ਆਪਣੀ ਕਲਾਕਾਰੀ ਦੇ ਨਾਲ ਉਸੇ ਮਿੱਟੀ ਨੂੰ ਕਿੰਨੇ ਰੂਪ ਦੇ ਦਿੱਤੇ ਨੇ। ਤੇ ਉਹ ਅਕਾਲ ਪੁਰਖ ਤੇ ਐਸਾ ਕਲਾਕਾਰ ਹੈ ਜਿਹਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ, ਜਿਹਦੀ ਕਲਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਨਹੀਂ ਕਿਹਾ ਜਾ ਸਕਦਾ ਕਿ ਭਾਂਡੇ 'ਚ ਨੁਕਸ ਹੈ ਜਾਂ ਮਿੱਟੀ ਦੇ ਵਿੱਚ ਨੁਕਸ ਹੈ। ਸਭ ਮਹਿ ਸੱਚਾ ਏਕੋ ਸੋਈ, ਕਿੱਡਾ ਫੈਸਲਾ ਕੁਨ ਬਚਨ ਨੇ ਕਿ ਸਾਰਿਆਂ ਦੇ ਵਿੱਚ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਜੇ ਸਾਰਿਆਂ ਦੇ ਵਿੱਚੋਂ ਅਕਾਲ ਪੁਰਖ ਇੱਕ ਹੀ ਹੈ, ਸਭ ਕੁਝ ਉਹਦਾ ਕੀਤਾ ਹੋਇਆ ਹੋ ਰਿਹਾ ਹੈ, ਤੇ ਫਿਰ ਕੋਈ ਉੱਚਾ ਕੋਈ ਨੀਵਾਂ ਕਿਵੇਂ ਹੋ ਸਕਦਾ ਹੈ? ਅਸਲ ਦੇ ਵਿੱਚ ਗੱਲ ਕੀ, ਹੁਕਮ ਪਛਾਣੈ ਸੋ ਇੱਕੋ ਜਾਣੈ, ਬੰਦਾ ਕਹੀਐ ਸੋਈ। ਜਿਹੜਾ ਉਸ ਅਕਾਲ ਪੁਰਖ ਦਾ ਜੋ ਅਟਲ ਹੁਕਮ ਵਰਤ ਰਿਹਾ, ਅਟਲ ਨੇਮ ਵਰਤ ਰਿਹਾ, ਉਹਨੂੰ ਸਮਝ ਲੈਂਦਾ ਹੈ, ਉਹ ਹੈ ਬੰਦਾ। ਜਿਹੜਾ ਇਹਨੇ ਪਛਾਣ ਲਿਆ ਕਿ ਸਾਰਿਆਂ ਦੇ ਵਿੱਚੋਂ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ, ਸੋ ਇੱਕੋ ਜਾਣੈ, ਉਹ ਹੈ ਮਨੁੱਖ। ਔਰ ਆਖਰੀ ਚੌਥੇ ਬੰਦ ਵਿੱਚ ਭਗਤ ਕਬੀਰ ਸਾਹਿਬ ਬਖਸ਼ਿਸ਼ ਕਰਦੇ ਨੇ, ਅੱਲੋ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਗੁਰੂ ਨੇ ਮੈਨੂੰ ਮਿੱਠਾ ਗਿਆਨ ਦੇ ਦਿੱਤਾ, ਗੁੜ ਵਰਗਾ ਮਿੱਠਾ ਗਿਆਨ ਦੇ ਦਿੱਤਾ।
ਮੈਨੂੰ ਸਮਝ ਲੱਗ ਗਈ ਹੈ ਕਿ ਉਸ ਅਕਾਲ ਪੁਰਖ ਦਾ ਲੇਖਾ ਬਿਆਨ ਨਹੀਂ ਕੀਤਾ ਜਾ ਸਕਦਾ। ਅੱਲ੍ਹਾ ਅਲਖ ਨਾ ਜਾਈ ਲਖਿਆ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਨੂੰ ਕਿਵੇਂ ਕੀ ਬਣਾਇਆ, ਕੀ ਉਹਦਾ ਖੇਲ ਵਰਤ ਰਿਹਾ। ਹੁਣ ਕੀ ਹੋਇਆ? ਕਹੋ ਕਬੀਰ ਮੇਰੀ ਸ਼ੰਕਾ ਨਾਸੀ, ਮੇਰੇ ਸਾਰੇ ਭਰਮ ਖਤਮ ਹੋ ਗਏ ਨੇ। ਕਿਉਂ? ਸਰਬ ਨਿਰੰਜਨ ਡੀਠਾ, ਮੈਂ ਸਾਰਿਆਂ ਦੇ ਵਿੱਚ ਉਸ ਅਕਾਲ ਪੁਰਖ ਦੀ ਜੋਤ ਨੂੰ ਵੇਖ ਲਿਆ, ਪਛਾਣ ਲਿਆ। ਮੈਨੂੰ ਸਮਝ ਲੱਗ ਗਈ ਹੈ ਕਿ ਸਭ ਕੁਝ ਜਗ੍ਹਾ ਤੇ ਉਹ ਆਪ ਹੀ ਵਰਤ ਰਿਹਾ, ਅਲੱਗ-ਅਲੱਗ ਰੂਪ ਵਰਤ ਕੇ। ਜੇ ਸਭ ਵਿੱਚ ਆਪ ਹੀ ਵਰਤ ਰਿਹਾ, ਫਿਰ ਕੋਈ ਉੱਚਾ ਕਿਵੇਂ ਨੀਵਾਂ ਹੋ ਸਕਦਾ ਹੈ? ਮੈਂ ਸ਼ੁਰੂ 'ਚ ਇੱਕ ਬੇਨਤੀ ਕੀਤੀ ਸੀ, ਫਿਰ ਕਰਾਂ। ਇਹ ਕੁਦਰਤ ਦਾ ਜਾਂ ਅਕਾਲ ਪੁਰਖ ਦਾ ਬਣਾਇਆ ਹੋਇਆ ਨਹੀਂ ਊਚ ਨੀਚ। ਜੇ ਹੁੰਦਾ ਤੇ ਸਾਰੇ ਮਨੁੱਖੀ ਸਮਾਜ ਦੇ ਵਿੱਚ ਹੁੰਦਾ, ਸਿਰਫ ਇੱਕ ਦੇਸ਼ ਇੱਕ ਕੌਮ ਦੇ ਵਿੱਚ ਨਾ ਹੁੰਦਾ। ਇਹ ਮਨੁੱਖ ਦਾ ਬਣਾਇਆ ਹੋਇਆ ਤਾਣਾ ਬਾਣਾ ਹੈ। ਕੋਈ ਚੰਗਾ ਬਣਾਇਆ ਜਾਂਦਾ ਹੈ, ਕੋਈ ਮਾੜਾ ਬਣਾਇਆ ਜਾਂਦਾ ਹੈ, ਕੋਈ ਮਨੁੱਖਤਾ ਦੀ ਭਲਾਈ ਵਾਸਤੇ ਬਣਾਇਆ ਜਾਂਦਾ ਸਮਾਜਿਕ ਨੇਮ, ਕੋਈ ਮਨੁੱਖਤਾ ਨੂੰ ਗੁੰਮਰਾਹ ਕਰਨ ਲਈ ਆਪਣਾ ਗੁਲਾਮ ਬਣਾ ਕੇ ਰੱਖਣ ਲਈ ਬਣਾਇਆ ਜਾਂਦਾ ਹੈ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।